ਵਿੱਚ ਹਨ ਰਾਮਨ ਕਰਦੀ ਮੇਰੀ ਤਾਂ ਮਾਜੇ ਵਾਲੇ ਅਗਾ ਹੀ ਵੇਖੇ ਹਰ ਵਾਰ ਹਾਂ ਭਾਏ ਉਹ ਤਿਹਾਰ ਹੋਵੇ ਤੇ ਬਸ ਨਿਸ਼ਾਰਾ ਨਹੀਂ ਆਪਾਂ ਵੀ 40 ਫੁੱਟ ਤੋਂ ਸ਼ੁਰੂ ਕੀਤਾ ਸੀ ਅੱਜ 115 ਵੀ ਫੁੱਟ ਤੇ ਪਹੁੰਚ ਗਏ 118 ਵੀ ਫੁੱਟ ਪਹੁੰਚ ਗਿਆ ਜੀ ਹਾਂ ਹੁਣ ਅਗਲੀ ਵਾਰੀ ਜਿਹੜਾ ਉਹ ਹੋਰ ਹੁਣ ਸਫਰ ਵੱਧ ਤੈ ਕਰਾਂਗੇ ਕਿਉਂਕਿ ਸਾਨੂੰ ਇਹ ਹੁੰਦਾ ਦੇਖੋ ਇਹ ਐਸਾ ਤਿਹਾੜ ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੁੰਦਾ ਬੱਚਿਆਂ ਨੂੰ ਬੜੀ ਰੀਜ਼ ਹੁੰਦੀ ਆ ਮੈਂ ਦੇਖ ਰਿਹਾ ਸੀ ਕੋਈ ਬਾਪ ਦੇ ਮੋਢਿਆਂ ਤੇ ਬੈਠਾ ਹੈ ਕਿਸੇ ਮਾਂ ਨੇ ਕਿਸੇ ਭੈਣ ਨੇ ਬੱਚਾ ਚੁੱਕਿਆ ਸੋ ਬੜੀ ਆਸ ਦੇ ਨਾਲ ਆਉਂਦੇ ਆ ਤੇ ਪਾਜੀ ਦਾ ਸਮਾਨ ਜੀ ਮੇਰੀ ਇਹ ਹੁਕਮਤ ਹੈ ਵੀ ਆਪਾਂ ਆਪਣੇ ਪਰਿਵਾਰਾਂ ਦੀ ਕਢਣਾ ਵੀ ਵਧੀਆ ਤੇ ਵਧੀਆ ਲਗਾਤਾਰ ਲੰਬੇ ਸਮੇਂ ਤੋਂ ਤੁਸੀਂ 10 ਤੋਂ 15 ਦਿਨ ਹੋ ਗਏ ਲਗਭਗ ਤਿਆਰੀਆਂ ਦੇ ਜੁਟੇ ਆਪਣਾ ਕੰਮ ਨਹੀਂ ਦੇਖਿਆ ਗਾਜ ਨਹੀਂ ਦੇਖਿਆ ਅੱਜ ਵੀ ਮੈਂ ਦੇਖਿਆ ਸਵੇਰ ਤੋਂ ਲੈ ਕੇ ਮਾਈਕ ਫੜਿਆ ਬਸ ਸੁਝਾਅ ਦੇਈ ਜਾ ਰਹੇ ਲੋਕਾਂ ਕੋ ਕੰਮ ਕਰਾਈਆ ਸੇਵਾ ਕਰਾ ਰਹੇ ਕੀ ਕਹਿੰਦੇ ਦੇਖੋ ਜੀ ਸਤਿ ਸ੍ਰੀ ਅਕਾਲ ਜੀ ਆ ਸ਼੍ਰੀ ਰਾਮ ਮੈਂ ਸਾਰੇ ਬਟਾਲਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਹੋਮ ਹੋਮਾ ਕੇ ਇੱਕ ਕੱਠ ਹੋ ਕੇ ਇਸ ਦੁਸ਼ਹਿਰੇ ਚ ਪਹੁੰਚੇ ਤੇ ਇਸ ਦੁਸ਼ਹਿਰੇ ਦੀ ਰੌਣਕ ਦੀ ਸ਼ੋਭਾ ਨੂੰ ਵਧਾਇਆ ਦੇਖੋ ਇਹ ਕੋਈ ਮੇਰੀ ਮਿਹਨਤ ਨਹੀਂ ਇਹ ਪ੍ਰਭੂ ਰਾਮ ਦੀ ਕਿਰਪਾ ਹੈ ਇੱਕ ਧਾਰਮੀ ਕੰਮ ਹੈ ਇਹ ਸਾਡਾ ਫਰਜ਼ ਬੰਦਾ ਸਭ ਦਾ ਅਸੀਂ ਤੇ ਸਭ ਨੂੰ ਬਟਾਲਾ ਨੂੰ ਇੱਕ ਮੈਸੇਜ ਦੇਣਾ ਚਾਹਨਾ ਕਿ ਸਾਰੇ ਇਕੱਠੇ ਹੋ ਗਏ ਅਗਲੀ ਵਾਰ ਦੁਸ਼ਹਿਰਾ ਸਾਰੇ ਇਕੱਠੇ ਮਿਲ ਕੇ ਇੱਕ ਮਿਹਨਤ ਕਰੀਏ ਇਸ ਤੋਂ ਵੱਧ ਤੇ ਇਸ ਤੋਂ ਉੱਪਰ ਦੁਸ਼ਹਿਰੇ ਲੱਗ ਜਾਈਏ ਹੁਣ ਇੱਕ ਮੈਂ ਇੱਥੇ ਕਹਿਣਾ ਚਾਹਨਾ ਅਗਲੀ ਵੜੀ 80 ਰਾਵਨ 200 ਫੁੱਟ ਦੇ ਕਰੀਬ ਬਣਾਵਾਂਗੇ ਸੋ ਗਰਾਊਂਡ ਵੀ ਵੱਡੀ ਚਾਹੀਦੀ ਫਿਰ ਅਗਲੀ ਕਰੀਏ ਸੋ ਗਰਾਊਂਡ ਵੀ ਵੱਡੀ ਹੋ ਜਗੀ ਜੀ ਮੈਂ ਉਹਦਾ ਉਹ ਅੱਗੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਸਾਡੀ ਇਹੋ ਪਲਾਨਿੰਗ ਚੱਲ ਰਹੀ ਹੈ ਪਰ ਇਹਨੇ ਪਹਿਲਾਂ ਹਰਤਾ ਮੈਨੂੰ ਤੇ ਇਹ ਵੀ ਲੱਗੇ ਜੀ ਜਾ ਕੇ ਦੱਸਾਂਗੇ ਸੋ ਕਹਿਣ ਦਾ ਭਾਵ ਆਪਾਂ ਪੂਰੇ ਤੱਕ ਦਾ ਪ੍ਰਬੰਧ ਕਰਕੇ ਜਿਤਨਾ ਅੱਜ ਵੀ ਅ ਦਿੱਕਤ ਤੇ ਜ਼ਰੂਰ ਹੋਈ ਕਿਉਂਕਿ ਜੋ-ਜੋ ਕਾਰਜ ਕਰਦੇ ਆ ਕੰਮ ਕਰਦੇ ਆ ਤ्यों-ਤ्यों ਜਿਹੜੀ ਕੋਈ ਕਮੀ ਹੁੰਦੀ ਆ ਉਹ ਸਾਹਮਣੇ ਨਜ਼ਰ ਆਉਂਦੀ ਆ ਸੋ ਸਾਨੂੰ ਇਹ ਆ ਸਾਡੀ ਕੋਸ਼ਿਸ਼ ਇਹ ਆ ਵੀ ਮੈਂ ਅਗਲੀ ਵਾਰੀ ਆਪਾਂ ਸਾਰੇ ਜਿਹੜਾ ਸਾਡੀ ਸਾਰੀ ਟੀਮ ਆ ਆਸ਼ੂ ਹੋਣੀ ਮਾਨਿਕ ਹੋਣੀ ਨਵਲੂ ਹੋਣੀ ਵਰਨ ਜੀ ਜੋਬਨ ਹੋਣੀ ਕੰਤੀ ਹੋਣੀ ਵਰਨ ਸਾਰੀ ਤਕਰੀਬ ਦਾ ਸਾਰਾ ਸਾਡਾ ਪਰਿਵਾਰ ਹੈ ਜਿਹੜੇ ਸਟੇਜ 'ਤੇ ਵੀ ਬੈਠੇ ਨੇ ਜਿਹੜੇ ਪ੍ਰਬੰਧਕ ਨੇ ਅਸਲ ਜਿਹੜੇ ਪ੍ਰਬੰਧਕ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਆ ਉਹ ਉਹਨਾਂ ਦੀ ਮਿਹਨਤ ਸਦਕਾ ਸਾਰਾ ਅੱਜ ਇਹ ਜਿਹੜਾ ਕਾਰਜ ਸਾਰਿਆਂ ਦਾ ਸਤਿ ਆਲੋਕ ਆਗਲੀ ਵਾਰੀ ਪਰਮਾਤਮਾ ਕਿਰਪਾ ਕਰੇ ਮੱਲ ਬੱਚੇ ਇਹ ਇਸੇ ਤਰ੍ਹਾਂ ਹੀ ਮੈਂ ਤੇ ਇਹੋ ਗੱਲ ਕਹਿਣਾ ਪਰਮਾਤਮਾ ਅਗੇ ਅਰਦਾਸ ਬੇਨਤੀ ਕਰਦਾ ਵੀ ਪਰਮਾਤ ਚੜ੍ਹਦੀ ਕਲਾ ਚ ਰਹੇ ਤਾਂ ਜੋ ਕਿ ਆਪਣੇ ਪਟਾਲੇ ਲਈ ਵਧੀਆ ਜਿਹੜੇ ਦਿਨ ਤਿਹਾਰ ਜਿਹੜੇ ਮਨਾਉਂਦੇ ਨੇ